ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥਕ ਪਾਹਿ। ਜੁਗਾ ਜੁਗੰਤਰ ਖਾਹੀ ਖਾਹਿ। ਹੁਕਮੀ ਹੁਕਮ ਚਲਾਏ ਰਾਹ। ਨਾਨਕ ਵਿਗਸੈ ਵੇਪਰਵਾਹ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ। ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅਗੰਮੀ ਬਾਣੀ ਜਪਜੀ ਸਾਹਿਬ ਦੀ ਵਿਚਾਰ ਕਰਦਿਆਂ ਕੱਲ ਆਪਾਂ ਦੂਜੀ ਪੌੜੀ ਤੱਕ ਵਿਚਾਰ ਕੀਤੀ ਸੀ। ਇਹ ਸਾਰਾ ਨਾਲ ਲੈ ਕੇ ਤੁਰਨਾ ਪਊ ਆਪਾਂ ਨੂੰ। ਪਹਿਲਾਂ ਆਪਾਂ ਮੂਲ ਮੰਤਰ ਵਿਚਾਰਿਆ, ਪਰਮਾਤਮਾ ਦਾ ਸਰੂਪ ਪੇਸ਼ ਕੀਤਾ। ਉਹ ਸੱਤ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਹੈ। ਉਹਦਾ ਜਦੋਂ ਸਰੂਪ ਪ੍ਰਗਟ ਕੀਤਾ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਪਹਿਲੀ ਪੌੜੀ 'ਚ ਜਿਹੜਾ ਮੂਲ ਪਾਠ ਸੀਗਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਉਹ ਜਦੋਂ ਪ੍ਰਮਾਤਮਾ ਦਾ ਨਕਸ਼ਾ ਦੇਖਿਆ, ਇਸ ਤਰ੍ਹਾਂ ਦਾ ਉਹਦੇ ਗੁਣਾਂ ਨੂੰ ਦੇਖਿਆ, ਫਿਰ ਸਚਿਆਰਾ ਬਣ ਕੇ ਪ੍ਰਮਾਤਮਾ ਨਾਲ ਮਿਲਣ ਦੀ ਚਾਹਨਾ ਪੈਦਾ ਹੋਈ। ਪਹਿਲੀ ਪੌੜੀ ਸਵਾਲ ਹੈ, ਕਿਵ ਸਚਿਆਰਾ ਹੋਈਐ, ਹੇ ਵਾਹਿਗੁਰੂ ਅਸੀਂ ਕਿਵੇਂ ਸਚਿਆਰੇ ਹੋਈਏ, ਤਾਂ ਕਿ ਉਹ ਜਿਹੜੇ ਤੁਸੀਂ ਸਰੂਪ ਪੇਸ਼ ਕੀਤਾ ਹੈ ਮੂਲ ਮੰਤਰ ਦੇ ਵਿੱਚ, ਸੱਚ ਹੈ, ਸੱਤ ਹੈ, ਨਿਰਭਉ ਹੈ, ਨਿਰਵੈਰ ਹੈ, ਕਿਉਂਕਿ ਅਸੀਂ ਵੀ ਨਿਰਭੈ ਹੋ ਜਾਈਏ, ਨਿਰਵੈਰ ਹੋ ਜਾਈਏ, ਉਹਦੇ ਨਾਲ ਕਿਵੇਂ ਜੁੜੀਏ, ਸਚਿਆਰੇ ਕਿਵੇਂ ਬਣੀਏ। ਫਿਰ ਮਹਾਰਾਜ ਕਹਿੰਦਾ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਉਹਦੇ ਹੁਕਮ ਦੇ ਵਿੱਚ ਆ ਜਾਣਾ। ਤੇ ਦੂਜੀ ਪੌੜੀ ਸੀਗੀ ਫਿਰ ਹੁਕਮ ਦੀ ਵਰਣਨ ਕੀਤੀ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ।
ਫਿਰ ਜਿਹੜੇ ਮਨੁੱਖ ਨੂੰ ਹੁਕਮ ਦੀ ਸਮਝ ਆਈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਦੂਜੀ ਪੌੜੀ 'ਚ ਹੁਕਮ ਦਾ ਵਰਣਨ ਕੀਤਾ ਵੀ ਜੇ ਹੁਕਮ ਦੀ ਤੈਨੂੰ ਸਮਝ ਆ ਜਾਵੇ ਫਿਰ ਤੇਰੀ ਹਉਮੈ ਦੀ ਜਿਹੜੀ ਕੰਧ, ਇਹ ਜਿਹੜੀ ਕੰਧ ਹੈ ਇਹ ਹਉਮੈ ਦੀ ਕੰਧ ਹੈ ਕਿ ਕੂੜੈ ਟੁੱਟੈ ਪਾਲ। ਇਹ ਕੂੜ ਦੀ ਕੰਧ ਕਿਵੇਂ ਟੁੱਟੇ? ਇਹ ਕੰਧ ਕਿਹੜੀ ਹੈ? ਜਿਹਨੂੰ ਮਹਾਰਾਜ ਕਹਿੰਦੇ ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਪਤੀ ਪਤਨੀ ਰਹਿੰਦੇ ਤਾਂ ਇੱਕ ਜਗ੍ਹਾ ਹੀ ਹੈ, ਪਰ ਹਉਮੈ ਦੀ ਬੜੀ ਭਾਰੀ ਕੰਧ ਹੈ। ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ, ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਗੁਰੂ ਨੇ ਇਹ ਭੀਤ ਤੋੜਨੀ ਹੈ। ਦੂਜੇ ਪੰਕਤੀ ਦੇ ਵਿੱਚ ਜਿਹੜੇ ਪੌੜੀ ਦੇ ਵਿੱਚ ਉਹ ਹੁਕਮ ਦੀ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਜੇ ਉਹਨਾਂ ਦੀ ਹਉਮੈ ਦੀ ਦੀਵਾਰ ਟੁੱਟ ਜਾਂਦੀ ਹੈ, ਉਹਨਾਂ ਨੂੰ ਜਦੋਂ ਦੀਵਾਰ ਟੁੱਟਦੀ ਹੈ ਫਿਰ ਉਹ ਸਮਝ ਆਉਂਦੀ ਹੈ ਦੁੱਖ ਸੁੱਖ ਊਚ ਨੀਚ ਇਹ ਸਾਰਾ ਉਹਦੇ ਹੁਕਮ 'ਚ ਹੋ ਰਿਹਾ। ਹੁਕਮੀ ਉੱਤਮ ਨੀਚ ਹੁਕਮ ਲਿਖ, ਉਹਨੂੰ ਸਮਝ ਆਉਂਦੀ ਹੈ। ਕਿਹਨੂੰ? ਜਿਹਨੂੰ ਹੁਕਮ ਦੀ ਸਮਝ ਆ ਗਈ ਉਹਨੂੰ ਦੁੱਖ ਸੁੱਖ ਦੀ ਸਮਝ ਆ ਜਾਂਦੀ ਵੀ ਇਹ ਪਰਮਾਤਮਾ ਦੇ ਹੁਕਮ 'ਚ ਹੈ। ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਫਿਰ ਉਹ ਜਿਹੜੇ ਹੁਕਮ ਬੁੱਝਦੇ ਨੇ ਉਹ ਫਿਰ ਆਤ ਪਰਮਾਤਮਾ ਨੂੰ ਸਮਰਪਣ ਕਰ ਦਿੰਦੇ ਨੇ। ਹਰ ਜੀਉ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ। ਜਿਹਨੂੰ ਹੁਕਮ ਦੀ ਸਮਝ ਆਈ ਉਹ ਇਹ ਗੱਲ ਕਹਿੰਦਾ। ਫਿਰ ਫਿਰ ਉਹ ਜਿਨ੍ਹਾਂ ਨੂੰ ਇਹ ਸਮਝ ਆਉਂਦੀ ਹੈ, ਹੁਕਮ ਦੀ ਸਮਝ ਆਈ, ਫਿਰ ਉਹ ਪਰਮਾਤਮਾ ਦੇ ਗੁਣ ਗਾਉਂਦੇ ਨੇ। ਜਿਹਤੋਂ ਪ੍ਰਭਾਵਿਤ ਹੋ ਕੇ ਉਹਦੇ ਮਨੁੱਖ ਗੁਣ ਗਾਉਂਦਾ, ਉਹੇ ਜਿਹਾ ਬਣਨਾ ਚਾਹੁੰਦਾ ਹੈਗਾ। ਫਿਰ ਜਿਹੜੇ ਗੁਣ ਗਾਉਂਦੇ ਨੇਗੇ, ਜਿਹਦੇ ਪ੍ਰਭਾਵਿਤ ਹੁੰਦੇ ਨੇ, ਉਹ ਜਿਹੜੇ ਉਹਦੇ ਗੁਣ ਗਾਉਂਦੇ ਨੇ, ਤੇ ਜਿਹੜੇ ਗਾਉਂਦੇ ਨੇ ਫਿਰ ਉਹਨਾਂ ਦੀ ਗੱਲ ਗਾਹਾਂ ਵਰਣਨ ਅੱਜ ਕਰਨਗੇ ਮਹਾਰਾਜ। ਜਿਹੜੇ ਪਰਮਾਤਮਾ ਦੇ ਗੁਣਾਂ ਤੋਂ ਪ੍ਰਭਾਵਿਤ ਹੋਏ ਤੇ ਸਮਝ ਆਈ ਵੀ ਉਹ ਸੱਚ ਹੈ, ਸਦੀਵ ਹੈ, ਨਿਰਭਉ ਹੈ, ਉਹਨਾਂ ਦੇ ਅੰਦਰ ਫਿਰ ਸਚਿਆਰਾ ਬਣਨ ਦੀ ਪੈਦਾ ਹੋਈ ਲਾਲਸਾ ਕਿ ਵੀ ਸਚਿਆਰਾ ਹੋਈ ਹੈ, ਤੇ ਨਾਲ ਫਿਰ ਹੁਕਮ ਦੀ ਸਮਝ, ਜਿਨ੍ਹਾਂ ਨੇ ਹੁਕਮ ਬੁੱਝਿਆ ਉਹਨਾਂ ਨੂੰ ਫਿਰ ਗਿਆਨ ਹੋ ਗਿਆ। ਜਿਸ ਤਰ੍ਹਾਂ ਸੂਰਜ ਤਾਂ ਜਿੱਥੇ ਜਿਹੜੀ ਧਰਤੀ ਸੂਰਜ ਦੇ ਸਾਹਮਣੇ ਆ ਜਾਂਦੀ ਹੈ ਉੱਥੇ ਪ੍ਰਕਾਸ਼ ਹੋ ਜਾਂਦਾ ਹੈਗਾ, ਜਿਹੜੀ ਧਰਤੀ ਸੂਰਜ ਦੇ ਪਾਸੇ ਹੋ ਜਾਂਦੀ ਹੈ ਉੱਥੇ ਹਨੇਰਾ ਹੋ ਜਾਂਦਾ ਹੈ। ਜਿਹੜੇ ਜਿਹੜੇ ਸੂਰਜ ਦੇ ਮੂਹਰੇ ਆਏ ਪ੍ਰਕਾਸ਼ ਹੋਇਆ, ਜਿਨ੍ਹਾਂ ਨੂੰ ਹੁਕਮ ਦੀ ਸਮਝ ਆਈ, ਫਿਰ ਉਹਨਾਂ ਨੇ ਜਿੰਨਾ ਕੁ ਪਰਮਾਤਮਾ ਨੂੰ ਗਾਇਆ, ਉਹਨੂੰ ਯਾਦ ਕੀਤਾ, ਉਹਦਾ ਵਰਣਨ ਅੱਗੇ ਤੀਜੀ ਪੌੜੀ 'ਚ ਕਰਨ। ਇਹ ਤਿੰਨੇ ਪੌੜੀਆਂ, ਇਹ ਜਿਹੜੀ ਕਿਵ ਸਚਿਆਰਾ ਹੋਈ ਹੈ, ਇਹ ਚੌਥੀ ਪੌੜੀ ਤੇ ਜਾ ਕੇ ਸੰਪੂਰਨ ਹੋਣਾ। ਜਦੋਂ ਕਹਿਣਾ, ਜਦੋਂ ਆਪਾਂ ਚੌਥੀ ਪੌੜੀ ਸੰਪੂਰਨ ਕਰਾਂਗੇ ਨਾ, ਇਹ ਉੱਥੇ ਜਾ ਕੇ ਪੂਰਾ ਇਹਦਾ ਕੰਸੈਪਟ ਹੈ ਜਾ ਕੇ ਇਕੱਠਾ ਹੋ ਜਾਣਾ। ਜਿਵੇਂ ਮਹਾਰਾਜ ਮੱਤ ਬਖਸ਼ਣਗੇ, ਆਪ ਸਾਰੀਆਂ ਸੰਗਤਾਂ ਅਸੀਸ ਦਿਓ, ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ
ਸ੍ਰੀ ਵਾਹਿਗੁਰੂ ਸਾਹਿਬ ਜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ।
ਜਿਨ੍ਹਾਂ ਨੂੰ ਫਿਰ ਹੁਕਮ ਦੀ ਸਮਝ ਆਈ, ਜਿਨ੍ਹਾਂ ਨੂੰ ਨਾਨਕ ਹੁਕਮ ਹੈ ਜੇ ਬੁੱਝੈ, ਹਉਮੈ ਦਾ ਪਰਦਾ ਹਟਿਆ, ਫਿਰ ਉਹ ਪਰਮਾਤਮਾ ਦੀ ਸਮਝ ਆਈ। ਗਾਵੈ ਕੋ ਤਾਣ, ਫਿਰ ਉਹਨੂੰ ਪਰਮਾਤਮਾ ਦੇ ਤਾਣ ਦਾ, ਬਲ ਦਾ, ਸ਼ਕਤੀ ਦਾ ਪਤਾ ਲੱਗਿਆ, ਫਿਰ ਉਹਦੇ ਤਾਣ ਨੂੰ ਗਾਉਣ ਲੱਗੇ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ, ਜਿੰਨੀ ਕਿਸੇ ਨੂੰ ਬੁੱਧੀ ਦਿੱਤੀ, ਜਿੰਨਾ ਕੁ ਚਾਨਣਾ ਹੋਇਆ, ਧਰਤੀ ਜਿੰਨੀ ਕੁ ਸੂਰਜ ਦੇ ਸਾਹਮਣੇ ਹੋਈ ਉੱਥੇ ਪ੍ਰਕਾਸ਼ ਹੋ ਗਿਆ, ਉਹਨੂੰ ਜਿੰਨੀ ਸਮਝ ਆਈ, ਫਿਰ ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਫਿਰ ਉਹਦੇ ਤਾਣ ਕਹੀਏ ਤਾਕਤ ਬਲ, ਉਹ ਪਰਮਾਤਮਾ ਦੇ ਤਾਣ ਨੂੰ ਗਾਉਂਦੇ ਨੇ। ਹੋਵੈ ਕਿਸੈ ਤਾਣ, ਜਿੰਨਾ ਕੁ ਕਿਸੇ ਨੂੰ ਵਾਹਿਗੁਰੂ ਬਲ ਦਿੰਦਾ ਹੈਗਾ, ਜਿੰਨੀ ਕੁ ਸੋਝੀ ਦਿੰਦਾ ਹੈਗਾ, ਇਹ ਵੀ ਹੁਕਮ ਦੀ ਸਮਝ ਆ ਗਈ, ਇਹ ਵਾਹਿਗੁਰੂ ਮੈਂ ਕਥਾ ਕਰ ਰਿਹਾ, ਇਹ ਵਾਹਿਗੁਰੂ ਦੀ ਦਿੱਤੀ ਹੋਈ, ਜਿੰਨੀ ਕੁ ਸੋਝੀ ਦਿੱਤੀ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਇਹ ਵਾਹਿਗੁਰੂ ਦਾ ਜਿਹੜਾ ਬਲ ਹੈ ਉਹ ਤਾਂ ਬੜਾ ਵੱਡਾ ਹੈ, ਜਿੰਨਾ ਮੈਨੂੰ ਵਾਹਿਗੁਰੂ ਨੇ ਬਲ ਦੇਤਾ, ਚੇਤਨਾ ਦੇਤੀ, ਜਿੰਨਾ ਕੁ ਸੂਰਜ ਦਾ ਪ੍ਰਕਾਸ਼ ਹੋਇਆ ਉਨੀ ਮੈਂ ਵਰਣਨ ਕਰਦਾਂਗਾ। ਤੇ ਕਿੰਨੀ ਕੁ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਮਹਾਰਾਜ ਕਹਿੰਦੇ ਤੂੰ ਸੁਲਤਾਨ ਕਹਾਂ ਹੋ ਮੀਆਂ ਤੇਰੀ ਕਵਨ ਬੜਾਈ, ਤੂੰ ਤਾਂ ਸੁਲਤਾਨ ਵਰਗਾ ਹੈ, ਪਰ ਮੈਂ ਮੀਆਂ ਜੀ ਕਹਿਣਾ ਕਿਉਂਕਿ ਮੈਨੂੰ ਚਾਨਣਾ ਹੀ ਇੰਨਾ ਕੁ ਹੋਇਆਗਾ। ਕੋਈ ਤੈਨੂੰ ਗਾਉਂਦਾ ਤੇਰੇ ਬਲ ਕਰਕੇ, ਜਿੰਨਾ ਤੂੰ ਬਲ ਦਿੱਤਾ ਹੈਗਾ ਓਨਾ ਕੁ ਬਲ ਕਰਕੇ ਗਾਉਂਦਾ ਹੈਗਾ। ਗਾਵੈ ਕੋ ਦਾਤ ਜਾਣੈ ਨਿਸ਼ਾਨ, ਕੋਈ ਤੈਨੂੰ ਗਾਉਂਦਾ ਹੈਗਾ, ਜਦੋਂ ਦਾਤ ਮਿਲਦੀ ਹੈ ਉਹਨੂੰ ਦਾਤ ਨੂੰ ਦੇਖ ਕੇ ਤੈਨੂੰ ਯਾਦ ਕਰਦਾ ਹੈਗਾ। ਸੁਖਮਨੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬੜੀ ਪਿਆਰੀ ਅਸ਼ਟਪਦੀ ਹੈ, ਜਿਹੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਜਿਹਦੇ ਚਾਨਣਾ ਹੋ ਗਿਆ ਉਹ ਭੋਜਨ ਛਕਣ ਲੱਗਿਆ ਵਾਹਿਗੁਰੂ ਨੂੰ ਯਾਦ ਕਰੂ, ਕਿਉਂਕਿ ਉਹਨਾਂ ਕੋ ਪ੍ਰਕਾਸ਼ ਹੋ ਗਿਆ ਵੀ ਇਹ ਵਾਹਿਗੁਰੂ ਦਾ ਦਿੱਤਾ ਹੋਇਆ। ਜਿਹੇ ਪ੍ਰਸਾਦ ਵਸੈ ਸੁਖ ਮੰਦਰ ਤਿਸੈ ਧਿਆਏ ਸਦਾ, ਕਿਉਂ ਥੋੜਾ ਪ੍ਰਕਾਸ਼ ਹੋਇਆ, ਪਤਾ ਲੱਗਿਆ ਵੀ ਇਹ ਜਿਹੜਾ ਘਰ ਹੈ ਇਹ ਪਦਾਰਥ ਹੈ ਮੇਰੇ ਵਾਹਿਗੁਰੂ ਨੇ ਦਿੱਤਾ। ਉਹ ਫਿਰ ਦਾਤ ਜਾਣੇ, ਦਾਤ ਨੂੰ ਸਮਝ ਕੇ ਪੁੱਤਰ ਮਿਲੇਗਾ, ਸ਼ੁਕਰਾਨਾ ਕਰੂ ਮਹਾਰਾਜ ਇਹ ਤੂੰ ਦਾਤ ਦਿੱਤੀ ਹੈ। ਤੇਰੇ ਬਲ ਨੂੰ ਗਾਉਂਦੇ ਨੇ, ਜਿੰਨਾ ਕੁ ਤੂੰ ਬਲ ਦਿੰਦਾ, ਜਿੰਨਾ ਕੁ ਪ੍ਰਕਾਸ਼ ਕਰ ਦਿੰਦਾ ਹੈਗਾ ਓਨਾ ਗਾਉਂਦੇ ਨੇ। ਗਾਵੈ ਕੋ ਦਾਤ ਜਾਣੈ, ਨਿਸ਼ਾਨ ਕੀ ਹੈ? ਨਿਸ਼ਾਨੀ, ਮੋਹਰ। ਮੰਨ ਲਓ ਸਾਨੂੰ ਪੁੱਤਰ ਮਿਲਿਆ, ਇਹ ਨਿਸ਼ਾਨ ਹੈ, ਮੋਹਰ ਹੈ। ਉਹ ਨਿਸ਼ਾਨ ਨੂੰ ਦੇਖ ਕੇ ਬਹੁਤੇ ਮਨੁੱਖ ਤਾਂ ਇਦਾਂ ਵੀ ਹੈ ਨਾ, ਦਾਤ ਪਿਆਰੀ ਵਿਸਰਿਆ, ਸੰਸਾਰ ਦੀ ਕੀ ਰੀਤ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਪਿਓ ਤੋਂ ਲੋੜ ਹੈ, ਪੈਰੀਂ ਹੱਥ ਲਾਉਂਦਾ ਹੈ। ਪਿਓ ਬੁੱਢਾ ਹੋ ਗਿਆ, ਉਹ ਬਾਹਰ ਬੈਠਾ ਹੈਗਾ, ਚਾਹ ਦਾ ਕੋਈ ਹੱਲ ਨਹੀਂ, ਕਿਉਂ? ਲੋੜ ਨਹੀਂ ਰਹੀ। ਦਾਤ ਪਿਆਰੀ ਹੋ ਗਈ ਤੇ ਦਤਾਰਾ ਵਿਸਰ ਗਿਆ। ਸੰਸਾਰ ਦੀ ਰੀਤ ਇਹੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਪਰ ਜਿਹੜਾ ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ, ਜਿਹਨੂੰ ਹਉਮੈ ਦੀ ਭੀਤ ਟੁੱਟੀ, ਹੁਕਮ ਦੀ ਸਮਝ ਆਈ, ਉਹਨੂੰ ਸਮਝ ਆ ਗਈ ਇਹ ਘਰ ਦਿੱਤਾ ਹੈ, ਪਦਾਰਥ ਦਿੱਤੇ ਹੈ, ਵਹੀਕਲ ਦਿੱਤੇ ਨੇ। ਸੁਖਮਨੀ ਸਾਹਿਬ ਵਿਚਾਰਾ ਸੀ ਨਾ ਆਪਾਂ, ਜਿਹੇ ਪ੍ਰਸਾਦ ਅਸਬ ਹੱਥ ਅਸਵਾਰੀ, ਹਸਤੀ ਘੋੜਿਆਂ ਦੀ ਸਵਾਰੀ, ਅੱਜ ਵੱਡੀਆਂ ਗੱਡੀਆਂ, ਉਹ ਗੱਡੀ ਤੇ ਬੈਠਣ ਲੱਗਿਆ, ਉਹ ਸ਼ੁਕਰਾਨਾ ਕਰਦਾ ਮਹਾਰਾਜ ਤੂੰ ਦਿੱਤੀ ਹੈ। ਉਹ ਫਿਰ ਕੁਝ ਨੇ ਜਿਹੜੇ ਉਹਦੀ ਦਾਤ ਨੂੰ ਸਮਝ ਕੇ ਇਹ ਦਾਤ ਤੇਰੀ ਦਿੱਤੀ ਹੋਈ ਦਾਤ ਹੈ, ਤੇਰੀ ਨਿਸ਼ਾਨੀ ਹੈਗੀ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ।
ਗਾਵੈ ਕੋ ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ।
ਫਿਰ ਕੋਈ ਤੈਨੂੰ ਗਾਵੈ ਕੋ ਗੁਣ ਵਡਿਆਈਆਂ ਚਾਰ, ਤੇਰੀਆਂ ਵਡਿਆਈਆਂ ਨੂੰ ਗਾਉਂਦੇ ਨੇ ਸੁੰਦਰ ਗਏ, ਉਹਨੂੰ ਸਮਝ ਆ ਜਾਂਦਾ, ਹੇ ਵਾਹਿਗੁਰੂ ਇਹ ਸਰੀਰ ਵੀ ਤੂੰ ਦਿੱਤਾ ਹੋਇਆ, ਇਹ ਜਿਹੜੀ ਆਪਾਂ ਨੂੰ ਸਮਰੱਥਾ ਦਿੱਤੀ ਹੈ ਨਾ, ਇਹ ਵੀ ਵਾਹਿਗੁਰੂ ਨੇ ਆਪਣੇ ਤੇ ਕਿਰਪਾ ਕੀਤੀ ਹੈ, ਗੁਰੂ ਦੀ ਗੋਦ 'ਚ ਤਾਂ ਬੈਠੇ ਹਾਂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ ਮੱਥਾ ਛਤਰ ਤਰੇ। ਕੋਈ ਤੇਰੀਆਂ ਵਡਿਆਈਆਂ ਇਸ ਤਰ੍ਹਾਂ ਗਾਉਂਦਾ, ਹੇ ਵਾਹਿਗੁਰੂ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ।
ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ।
ਕਿਸੇ ਨੂੰ ਸਮਝ ਆ ਜਾਂਦੀ ਹੈ, ਗਾਵੈ ਕੋ ਸਾਜ ਕਹੀਏ ਬਣਾਉਣਾ, ਤਨ ਸਾਡਾ ਬਣਾਇਆ ਤੇ ਖੇ ਵੀ ਹੋ ਜਾਣਾ, ਇਹਨੂੰ ਸਮਝ ਆ ਬਹੁਤਾਂ ਨੂੰ ਸਮਝ ਆਉਂਦੀ ਨਹੀਂ ਹੈ, ਮਰਨ ਤੱਕ ਨਹੀਂ ਆਉਂਦੀ ਹੈ, ਪਰ ਕਿਸੇ ਨੂੰ ਸਮਝ ਆਉਂਦੀ ਹੈ। ਗਾਵੈ ਕੋ ਸਾਜ ਕਰੇ ਤਨ ਖੇ, ਹੇ ਵਾਹਿਗੁਰੂ ਇਹ ਸਰੀਰ ਤੁਸੀਂ ਸਾਜਿਆ ਹੋਇਆ, ਪਰ ਖੇ ਵੀ ਹੋ ਜਾਣ ਕਰ ਦੇਣਾ, ਤੂੰ ਹੀ ਕਰਨਾ। ਜਬ ਓਦ ਕਰਖ ਕਰਾ ਕਰਤਾਰਾ, ਰੋਜ਼ ਚੌਪਈ ਸਾਹਿਬ ਚ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਤ ਸੁਚੇਤ ਕਰਦੇ ਆ, ਜਬ ਓਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ। ਜਦੋਂ ਤੇਰਾ ਫੁਰਨਾ ਬਣਿਆ ਤੂੰ ਸਾਰੇ ਜੀ ਬਣਾਤੇ। ਜਬ ਓਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ, ਜਬ ਆ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ। ਜਦੋਂ ਤੂੰ ਕਸ਼ਿਸ਼ ਖਿੱਚ ਲਿਆ ਤੇ ਸਾਰਿਆਂ ਨੂੰ ਵਿੱਚ ਹੀ। ਕੋਈ ਗਾਉਂਦਾ ਇਹ ਯਾਦ ਕਰਕੇ ਗਾਉਂਦਾ, ਹੇ ਵਾਹਿਗੁਰੂ ਇਹ ਸਾਰਾ ਤੂੰ ਸਾਜਿਆ ਹੋਇਆ ਤੇ ਤੂੰ ਇਹਨੂੰ ਬਣਾ ਦੇਣਾ। ਗਾਵੈ ਕੋ ਜੀ ਲੈ ਫਿਰ ਦੇ, ਤੂੰ ਇਹ ਜੀਆਂ ਲੈ ਵੀ ਦਿੰਦਾ ਦੇ ਵੀ ਦਿੰਦਾ, ਇਹ ਸਾਰੀ ਕਲਾ ਤੇਰੇ ਹੱਥ ਵਿੱਚ ਹੈ।
ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰਾ ਹਦੂਰ।
ਗਾਵੈ ਕੋ ਜਾਪੈ ਦਿਸੈ ਦੂਰ। ਹੁਣ ਜਿਹੜੇ ਮਨਮੁਖਾਂ ਨੂੰ ਦੂਰ ਦਿਖਦਾ ਹੈਗਾ ਹਨਾ, ਕੋਈ ਬਹੁਤ ਦੂਰ ਹੈ ਮਹਾਰਾਜ। ਤੇ ਸਾਨੂੰ ਜਪਜੀ ਸਾਹਿਬ ਦੇ ਨਾ ਜਦੋਂ ਅਸੀਂ ਸ਼ਲੋਕ ਪੜ੍ਹਦੇ ਹਾਂ, ਦ੍ਰਿੜ ਕਰਾਤਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੁਹਾਡੀ ਕਰਮੀ ਤੇ ਨਿਰਭਰ ਕਰਦਾ, ਤੁਹਾਡੀ ਕਰਨੀ ਗੁਰੂ ਨਾਲ ਜੁੜ ਗਿਆ ਫਿਰ ਤੁਹਾਨੂੰ ਨੇੜੇ ਦਿਖੂਗਾ, ਦੇਖੀ ਜਾਂਦਾ। ਕੋਈ ਕਰਮ ਕਰੇਗਾ ਯਾਦ ਆਊ। ਆਹ ਸਾਡਾ ਜਿਹੜਾ ਕੜਾ ਹੈ ਨਾ ਗੁਰੂ ਸਾਹਿਬ ਨੇ ਪਾਇਆ, ਇਹ ਹਰ ਕਰਮ, ਕਿਉਂਕਿ ਹੱਥ ਸਾਡਾ ਹਰ ਕਰਮ ਹੱਥ ਕਰਦਾ ਹੈਗਾ, ਇਹ ਮੁਖੀ ਹੈ। ਜਿੱਥੇ ਕੋਈ ਪ੍ਰੋਬਲਮ ਹੁੰਦੀ ਹੈ ਸਭ ਤੋਂ ਪਹਿਲਾਂ ਇਹਨੇ ਪਹੁੰਚਣਾ ਹੈਗਾ। ਤੁਹਾਡੇ ਕਿਤੇ ਦਰਦ ਹੋਊਗਾ ਇਹ ਭੱਜ ਕੇ ਪਹੁੰਚੂਗਾ। ਤਾਂ ਹੀ ਮਹਾਰਾਜ ਨੇ ਕਹਿਣਾ, ਕਹੇ ਤਾਂ ਰਵ ਕਹੇ ਰਵਿਦਾਸ ਹਾਥ ਪੈ ਨੇਰੈ ਸਹਿਜ, ਇਹ ਉਹ ਹੱਥ ਤੋਂ ਵੀ ਨੇੜੇ ਹੈ, ਜਿੱਥੇ ਚੋਟ ਲੱਗੇ ਇਹਨੇ ਹੱਥ ਨੇ ਦਵਾ ਦਵ ਪਹੁੰਚਣਾ ਹੈਗਾ। ਇਹ ਸਭ ਤੋਂ ਵੱਡਾ ਸਹਾਇਕ ਹੈ ਸਾਡਾ। ਪਰ ਬਾਬਾ ਰਵਿਦਾਸ ਜੀ ਕਹਿੰਦੇ, ਕਹੇ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ। ਉਹ ਹੱਥ ਤੋਂ ਵੀ ਨੇੜੇ, ਇਹਨੇ ਪਹੁੰਚਣਾ ਨਹੀਂ, ਉਹਨੇ ਪਹਿਲਾਂ ਮੂਹਰੇ ਬੈਠਾ ਹੋਣਾ ਹੈਗਾ। ਕੋਈ ਤੈਨੂੰ ਗਾਉਂਦਾ, ਜਿਹਨੇ ਦੇ ਕਰਮ ਗੁਰੂ ਨਾਲ ਜੁੜ ਗਏ, ਬਖਸ਼ਿਸ਼ ਹੋ ਗਈ, ਉਹ ਤੈਨੂੰ ਨੇੜੇ ਦੇਖਦੇ ਆ। ਜਿਹੜੇ ਤੈਨੂੰ ਭੁੱਲ ਗਏ ਉਹਨਾਂ ਨੂੰ ਫਿਰ ਦੂਰ ਦਿਖਦਾ ਹੈਗਾ, ਉਹਨਾਂ ਦੇ ਚੇਤੇ ਵੀ ਨਹੀਂ ਆਉਂਦਾ। ਤਾਂ ਹੀ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਕਿ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਇਸ ਕਰਕੇ ਸਿੱਖ ਨੇ ਅੰਗ ਸੰਗ ਸਦਾ ਅੰਗ ਸੰਗੇ ਅਭੰਗਨ ਬੋਤੇ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿਵੇਂ ਵਸਿਆ? ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸਾਈ। ਜਿਵੇਂ ਫੁੱਲਾਂ ਦੇ ਵਿੱਚ ਸੁਗੰਧੀ ਹੈ, ਦਿਖਦੀ ਨਹੀਂ ਹੈ। ਮੁੱਕਰ ਕੇ ਇਹ ਸ਼ੀਸ਼ੇ ਦੇ ਵਿੱਚ ਚਿਹਰਾ ਹੈ, ਤੁਸੀਂ ਫੜ ਨਹੀਂ ਸਕਦੇ, ਫੜੋਗੇ ਤੁਹਾਡਾ ਚਿਹਰਾ ਦਿਖਾਊਗਾ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਮਹਾਰਾਜ ਕਹਿੰਦੇ ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ, ਕਹੋ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਉਹਨੂੰ ਕੋਈ ਉਹਨੂੰ ਦੇਖਦਾ ਹੈ, ਜਿਹਨੂੰ ਸਮਝ ਆ ਜਾਂਦੀ ਹੈ ਉਹ ਫਿਰ ਹਾਜ਼ਰ ਨਾਜ਼ਰ ਸਮਝਦਾ ਹੈ।
ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ।
ਹਾਂ, ਕਥ ਕਥ ਕਥਨਾ ਕਥੀ ਨਾ ਆਵੈ ਤੋਟ, ਹੇ ਪਰ ਵਾਹਿਗੁਰੂ ਤੇਰੇ ਗੁਣ ਕਹੇ ਨਹੀਂ ਜਾ ਸਕਦੇ। ਕਥਨ ਦਾ ਬਿਆਨ ਕਰਨਾ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ। ਕਿੰਨੇ ਕਰੋੜਾਂ ਲੋਕ ਤੇਰੀ ਕਥਨੀ ਕਰ ਕਰਕੇ ਥੱਕ ਗਏ, ਪਰ ਤੇਰੀ ਕਥਨੀ ਦਾ ਤੇਰੇ ਤੇਰਾ ਥਾਹ ਨਹੀਂ ਪਾਇਆ ਜਾ ਸਕਦਾ। ਜਿਹਨੂੰ ਮਹਾਰਾਜ ਕਹਿੰਦੇ ਨੇ ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੇ ਭੇਦ। ਤੇਰੀ ਮਹਿਮਾ ਨੂੰ ਵੇਦ ਵੀ ਨਹੀਂ ਜਾਣਦਾ, ਤੇਰੇ ਭੇਦ ਨੂੰ ਬ੍ਰਹਮਾ ਵੀ ਨਹੀਂ ਜਾਣਦਾ। ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ। ਮੇਰਾ ਪਿਤਾ ਨਾ ਜਦੋਂ ਆਪਾਂ ਪੜਾਂਗੇ ਨਾ, ਬਾਰ-ਬਾਰ ਆਖੂਗਾ ਮੈਂ ਨਹੀਂ ਜਾਣਦਾ। ਸਾਰਾ ਕੁਝ ਕਹਿ ਕੇ ਨਾ ਗੁਰੂ ਨਾਨਕ ਮਹਾਰਾਜ ਨੇ, ਆਪਾਂ ਜਪੁਜੀ ਸਾਹਿਬ ਬਾਰ-ਬਾਰ ਵਿਚਾਰਾਂਗੇ, ਸਾਰਾ ਕੁਝ ਕਹਿ ਕੇ ਕਹਿਣਾ ਜੇ ਹਉ ਜਾਣਾ ਆਖਾਂ ਨਾਹੀ। ਕਿਉਂ ਕਹਿ ਦਿਓ ਮਹਾਰਾਜ ਪਤਾ ਲੱਗ ਜੂ, ਕਹਿਣਾ ਕਥਨ ਨਾ ਜਾਈ। ਕਿਹਾ ਨਹੀਂ ਜਾਂਦਾ, ਕਥਿਆ ਨਹੀਂ ਜਾਂਦਾ। ਕਿਉਂ? ਜਿੱਦੇ ਕਥਨ ਚ ਆ ਗਿਆ ਉਹਦੀ ਕੋਈ ਮੁੱਲ ਪੈ ਜਾਂਦਾ, ਵੈਲਿਊ ਹੈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਕੀ ਕਰੀਏ ਮਹਾਰਾਜ? ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਤੂੰ ਮੈਂ। ਉਹ ਤੂੰ ਕਥਿਆ ਨਹੀਂ ਜਾਂਦਾ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੇ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਮੇਰਾ ਬੇਅੰਤ ਵਾਹਿਗੁਰੂ ਹੈ, ਉਹਦੇ ਜਿਹੜੇ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ, ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਿਧਾ ਪੱਥਰ ਲੀਜੈ।
ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਆਹੀ ਖਾਹੇ।
ਦੇਂਦਾ ਦੇ ਲੈਂਦੇ ਥੱਕ ਪਾਹੇ, ਦੇਈ ਜਾਂਦਾ ਹੈਗਾ, ਲੈਣ ਵਾਲੇ ਥੱਕ ਗਏ, ਜੁੱਗਾਂ ਤੋਂ ਖਾਈ ਜਾਂਦੇ ਆ। ਸਾਡੇ ਬਜ਼ੁਰਗ ਖਾਂਦੇ ਖਾਂਦੇ ਮੁੱਕ ਗਏ, ਅਸੀਂ ਵੀ ਮੁੱਕ ਜਾਣਾ ਹੈਗਾ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ ਪੈ ਨੰਦਿਆਂ ਸਭ ਅੰਗ, ਤ੍ਰਿਗ ਤਿਨਾਂ ਦਾ ਜੀਵਿਆ ਤੇ ਨਾਮ ਨਾ ਲੱਗੋ ਰੰਗ। ਮਹਾਰਾਜ ਕਹਿੰਦੇ ਉਹ ਦੇਂਦਾ ਦੇ ਜਿਹਨੂੰ ਆਪਾਂ ਜਪੁਜੀ ਸਾਹਿਬ ਜੀ ਅੱਗੇ ਵਿਚਾਰਿਆ ਨਾ, ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋ ਇੱਕ ਵਾਰ। ਉਹਦਾ ਭੰਡਾਰ ਐਡਾ ਹੈਗਾ, ਉਹ ਇੱਕ ਵਾਰੀ ਉਹਨੇ ਪਾਤਾ, ਦੁਬਾਰਾ ਦੇਖਣਾ ਨਹੀਂ ਪੈਂਦਾ। ਸਾਨੂੰ ਤਾਂ ਰੋਜ਼ ਲਿਆਉਣਾ ਪੈਂਦਾ, ਸੌਦਾ ਲਿਆਓ, ਬੁੜੀਆਂ ਕਹਿੰਦੇ ਸੌਦਾ ਲਿਆਓ ਤਾਂ ਚਾਹ ਬਣਾਵਾਂਗੇ। ਪਰ ਉਹਦਾ ਜਿਹੜਾ ਭੰਡਾਰ ਹੈ, ਆਪਾਂ ਜਪੁਜੀ ਸਾਹਿਬ ਜੀ ਅੱਗੇ ਆਊਗਾ, ਆਸਣ ਲੋਏ ਲੋਏ ਭੰਡਾਰ, ਸਾਰੇ ਲੋਆਂ ਦੇ ਵਿੱਚ ਭੰਡਾਰ ਪੈਦਾ ਕਰਦੇ, ਧਰਤੀ ਦੇ ਵਿੱਚ ਅੰਨ ਪਾਣ ਦੀ ਸ਼ਕਤੀ ਵਿੱਚ ਹੀ ਪਾਤੀ ਤੇ ਉੱਗੀ ਜਾਂਦੀ, ਅਸੀਂ ਖਾਈ ਜਾਂਦੇ ਹਾਂ। ਸਾਡੇ ਵੱਡ ਵਡੇਰੇ ਖਾ ਖਾ ਕੇ ਮੁੱਕ ਗਏ, ਆਪਾਂ ਮੁੱਕ ਜਾਣਾ, ਅੰਨ ਥੋੜ੍ਹਾ ਮੁੱਕ ਜਾਣਾ ਹੈਗਾ, ਬੰਦੇ ਨੇ ਮੁੱਕ ਜਾਣਾ। ਦੇਂਦਾ ਦੇ ਲੈਂਦੇ ਥੱਕ ਪਾਏ। ਉਹ ਵਾਹਿਗੁਰੂ ਮੇਰਾ ਜਿਹੜਾ ਉਹ ਦਾਤਾਂ ਦੇ ਹੀ ਜਾਂਦਾ ਹੈਗਾ, ਦੇ ਹੀ ਜਾਂਦਾ, ਜੁੱਗਾਂ ਜੁੱਗਾਂ ਤੋਂ ਦੇਈ ਜਾਂਦਾ। ਖਾਣ ਵਾਲੇ ਮੁੱਕ ਗਏ, ਸਾਡਾ ਸਰੀਰ ਥੱਕ ਗਿਆ, ਮੁੱਕ ਗਿਆ, ਮੁੱਕ ਜਾਣਾ ਇੱਕ ਦਿਨ, ਪਰ ਧਨ ਪਦਾਰਥ ਸਾਰੇ ਇੱਥੇ ਬਣੇ ਰਹਿਣੇ ਨੇ। ਦੇਂਦਾ ਦੇ ਲੈਂਦੇ ਥੱਕ ਪਾਹੇ, ਜੁੱਗਾਂ ਜੁਗੰਤਰ, ਜੁੱਗਾਂ ਜੁੱਗਾਂ ਤੋਂ ਉਹਦੇ ਦਿੱਤੇ ਹੋਏ ਪਦਾਰਥਾਂ ਨੂੰ ਖਾਂਦੇ ਆ ਰਹੇ ਹਨ।
ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ।
ਹਾਂ, ਇਹ ਸਾਰਾ ਕੁਛ ਮਹਾਰਾਜ ਕਹਿੰਦੇ ਉਹ ਹੁਕਮ ਰੂਪੀ ਨਿਯਮ ਦੇ ਵਿੱਚ ਚੱਲ ਰਿਹਾ ਹੈਗਾ। ਹੁਕਮੀ, ਹੁਕਮੀ ਕਹੀਏ ਹੁਕਮ ਕਰਨ ਵਾਲਾ, ਹੁਕਮ ਜਿਹੜਾ ਹੁਕਮ ਵਰਤਿਆ। ਇੱਕ ਹੁੰਦਾ ਹੁਕਮੀ, ਇੱਕ ਹੁੰਦਾ ਹੁਕਮ। ਇੱਕ ਪ੍ਰਮਾਣ ਮੈਂ ਦੇਵਾਂ, ਅੱਠ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰੇਡੀਓ ਤੇ ਆ ਕੇ ਹੁਕਮ ਕਰਤਾ ਵੀ ਅੱਜ ਤੋਂ ਬਾਅਦ ਜਿਹੜੀ ਪੁਰਾਣੀ ਕਰੰਸੀ ਆ ਬੰਦ ਹੋ ਗਈ। ਉਹ ਜਦੋਂ ਹੁਕਮ ਕਰ ਰਿਹਾ ਸੀ ਉਹ ਹੁਕਮੀ ਸੀਗਾ। ਉਹ ਕੀ ਸੀਗਾ? ਹੁਕਮੀ। ਉਹਦਾ ਹੁਕਮ ਸਾਰੇ ਇੰਡੀਆ 'ਚ ਵਰਤ ਗਿਆ। ਉਹ ਵਰਤਿਆ ਸਾਰੇ ਹੁਕਮੀ ਹੈ ਨਹੀਂ ਉੱਪਰ। ਉਹਨੇ ਕਹਿਤਾ ਅੱਜ ਤੋਂ ਬਾਅਦ ਇਹ ਕਰੰਸੀ ਮਿੱਟੀ ਹੋ ਗਈ, ਇਹਨੂੰ ਜਾਂ ਜਮ੍ਹਾਂ ਕਰਾ ਦਿਓ, ਨਹੀਂ ਚੱਲਣੀ ਨਹੀਂ, ਇਹਦੀ ਵੈਲਿਊ। ਉਹਦੇ ਹੁਕਮ ਸਾਰੇ ਇੰਡੀਆ 'ਚ ਵਰਤਿਆ। ਹੁਕਮ ਹੀ ਦੇਣ ਵਾਲਾ ਸਾਡਾ ਪ੍ਰਧਾਨ ਮੰਤਰੀ, ਪਰ ਹਰ ਜਗ੍ਹਾ ਹੁਕਮ ਲਾਗੂ ਹੋ ਗਿਆ। ਇਸ ਤਰ੍ਹਾਂ ਉਹ ਮੇਰਾ ਜਿਹੜਾ ਵਾਹਿਗੁਰੂ ਹੈ, ਇੱਕ ਪ੍ਰਮਾਣ ਦਿੱਤਾ ਵੀ ਪਰ ਪਰਮਾਤਮਾ ਉਹ ਮੋਦੀ ਹਰ ਥਾਂ ਨਹੀਂ ਸੀਗਾ, ਮੋਦੀ ਉੱਥੇ ਸੀਗਾ, ਪਰ ਮੇਰਾ ਵਾਹਿਗੁਰੂ ਜਿੱਥੇ ਜਿਹੜਾ ਹੁਕਮੀ ਹੈ, ਉਹ ਜਿੱਥੇ ਹੁਕਮ ਵਰਤਦਾ ਉਹਦੇ ਵਿੱਚ ਵੀ ਹੁੰਦਾ ਹੈਗਾ। ਪਰਮਾਤਮਾ ਇੱਦਾਂ ਦਾ, ਉਹ ਇਕੱਲਾ ਹੁਕਮ ਹੀ ਨਹੀਂ, ਉਹ ਹੁਕਮ ਕਰਕੇ ਜਿਹਨੂੰ ਆਪਾਂ ਆਸਾ ਦੀ ਵਾਰ 'ਚ ਵਿਚਾਰਿਆ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਓ। ਉਹ ਚਾਅ ਕਰਕੇ ਵਿੱਚ ਬੈਠਾ ਹੋਇਆ, ਉਹ ਤਾਂ ਹੀ ਖੁਸ਼ ਹੋ ਰਿਹਾ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਬਿਗਸੈ ਬੇਪਰ ਬਿਗਸੈ ਖੇੜਾ। ਉਹ ਸਾਰਾ ਕੁਝ ਕੁਦਰਤ ਨੂੰ ਬਣਾ ਕੇ ਹੁਕਮ ਕਰਕੇ ਹੁਕਮ ਦੇ ਵਿੱਚ ਹੀ ਬਹਿ ਕੇ ਫਿਰ ਖਿੜਿਆ ਹੋਇਆ ਹੈ। ਮਹਾਰਾਜ ਕਹਿੰਦੇ ਸਾਰਾ ਉਹਦੇ ਹੁਕਮ ਦੇ ਵਿੱਚ ਸਾਰਾ ਬ੍ਰਹਿਮੰਡ, ਖੰਡ ਬ੍ਰਹਿਮੰਡ ਉਹਦੇ ਹੁਕਮੀ ਹੁਕਮੀ ਹੁਕਮ ਚਲਾਏ ਹੁਕਮ, ਹੁਕਮ ਦੇਣ ਵਾਲੇ ਦੇ ਹੁਕਮ ਵਿੱਚ ਸਾਰੇ ਨਾ ਮਰਯਾਦਾ 'ਚ ਬੰਨੇ ਹੋਏ ਆ। ਹੁਕਮ ਰੂਪੀ ਜਿਹੜਾ ਕਾਨੂੰਨ ਹੈ ਤੇ ਕਿੰਨਾ ਕੁ ਤੇ ਲਾਗੂ ਹੁੰਦਾ ਹੈ? ਮਰਦੇ ਖੰਡਾਂ ਬ੍ਰਹਿਮੰਡਾਂ ਤੇ ਹੁੰਦਾ ਹੈ। ਮੁਕਾਮ ਤਿਸਨੂੰ ਆਖੀਐ ਜਿਸ ਸਿਸ ਨ ਹੋਵੀ ਲੇਖ, ਅਸਮਾਨ ਧਰਤੀ ਚੱਲਸੀ। ਅਸਮਾਨ ਵੀ ਲੇਖ ਚ ਹੈ, ਆਲੇ ਦੁਆਲੇ ਤਾਂ ਸਾਇੰਸ ਕਹਿੰਦੀ ਘੁੰਮ ਰਹੀ ਹੈ, ਪਰ ਉਹਦੇ ਨਿਯਮ 'ਚ ਘੁੰਮ ਰਹੀ ਹੈ। ਜਿੱਦੇ ਥੋੜ੍ਹਾ ਜਿਹਾ ਹਿੱਲ ਗਿਆ ਨਾ ਤੇ ਗ੍ਰਹਿ ਨਛੱਤਰ ਦਾ ਸਭ ਤੁਰ ਰਹੇ ਆ, ਤੇ ਥੋੜ੍ਹਾ ਜਿਹਾ ਟਾਈਮ ਹਿੱਲ ਗਏ ਤੇ ਸਭ ਨਸ਼ਟ ਹੋ ਜਾਂਦੇ ਆ।
ਅਸਮਾਨ ਧਰਤੀ ਚੱਲ ਸੀ ਮੁਕਾਮ ਉਹੀ ਏਕ, ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ। ਇਹ ਸਾਰਾ ਬ੍ਰਹਿਮੰਡ ਚੱਲਦਾ ਹੈਗਾ, ਇਹ ਚਲਾਇਮਾਨ ਨੂੰ ਦੇਖ ਕੇ ਉਹਦੇ ਹੁਕਮ ਚੱਲਦਾ, ਫਿਰ ਦੇਖ ਕੇ ਉਹ ਖੁਸ਼ ਵੀ ਹੋ ਰਿਹਾ ਹੈਗਾ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ। ਉਹ ਫਿਰ ਦੇਖ ਦੇਖ ਕੇ ਖੇੜੇ 'ਚ ਹੋ ਰਿਹਾ ਹੈ ਬੇਪਰਵਾਹ, ਉਹਦੇ ਹੁਕਮ ਦੇ ਵਿੱਚ ਹੋ ਕੇ ਦੇਖ ਕੇ ਆਪਦੀ ਕੁਦਰਤ ਨੂੰ ਉਹ ਖੁਸ਼ ਹੋ ਰਿਹਾ। ਮਹਾਰਾਜ ਕਿਰਪਾ ਕਰਨ। ਟਾਈਮ ਵੀ ਹੋ ਗਿਆ, ਇੱਕ ਵਾਰੀ ਆਪਾਂ ਪਾਠ ਜ਼ਰੂਰ ਕਰ ਲਈਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆਪਾਂ ਕੰਠ ਕਰਨਾ ਹੈਗਾ, ਇਹ ਮੇਰੀ ਬੇਨਤੀ ਨੂੰ ਜ਼ਰੂਰ ਦ੍ਰਿੜ ਕਰਨਾ ਹੈ। ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿੱਤ ਕੀਜੈ, ਇਹਨੂੰ ਯਾਦ ਕਰ ਲੈਣਾ। ਜਨਮ ਜਨਮ ਕੇ ਪਾਪ ਕਰਮ ਕੇ ਕਾਟਣ ਹਾਰਾ ਲਈਏ। ਬਾਣੀ ਹਿਰਦੇ 'ਚ ਵਸੀ ਹੋਊਗੀ, ਸਾਰੇ ਦੁੱਖਾਂ ਦਾ ਨਾਸ ਹੋ ਜਾਣਾ ਹੈਗਾ। ਆਓ ਆਪਾਂ ਇੱਕ ਵਾਰੀ ਪਾਠ ਕਰ ਲਈਏ, ਟਾਈਮ ਵੀ ਹੋ ਗਿਆ। ਗਾਵੈ ਕੋ ਤਾਣ
ਕੋ ਤਾਣ,
ਹੋਵੈ ਕਿਸੈ ਤਾਣ,
ਹੋਵੈ ਕਿਸੈ ਤਾਣ।
ਗਾਵੈ ਕੋ ਦਾਤ ਜਾਣੈ ਨਿਸ਼ਾਨ,
ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ,
ਗਾਵੈ ਕੋ ਗੁਣ ਵਡਿਆਈਆ ਚਾਰ।
ਗਾਵੈ ਕੋ ਵਿਦਿਆ ਬਿਖਮ ਵਿਚਾਰ,
ਗਾਵੈ ਕੋ ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ,
ਗਾਵੈ ਕੋ ਸਾਜ ਕਰੇ ਤਨ ਖੇਹ।
ਗਾਵੈ ਕੋ ਜੀ ਲੈ ਫਰ ਦੇ ਜੀ ਲੈ ਫਿਰ ਦੇਹ,
ਗਾਵੈ ਕੋ ਜੀ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ,
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਜ਼ਰਾ ਹਦੂਰ,
ਗਾਵੈ ਕੋ ਵੇਖੈ ਹਾਜ਼ਰਾ ਹਦੂਰ।
ਕਥਨਾ ਕਥੀ ਨਾ ਆਵੈ ਤੋਟ,
ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕਥੀ ਕੋਟੀ ਕੋਟ ਕੋਟ,
ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੇ,
ਦੇਦਾ ਦੇ ਲੈਦੇ ਥਕ ਪਾਹੇ।
ਜੁਗਾਂ ਜੁਗੰਤਰ ਖਾਹੀ ਖਾਹੇ,
ਜੁਗਾ ਜੁਗੰਤਰ ਖਾਹੀ ਖਾਹੇ।
ਹੁਕਮੀ ਹੁਕਮ ਚਲਾਏ ਰਾਹ,
ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਬੇਪਰਵਾਹ।
ਨਾਨਕ ਵਿਗਸੈ ਵੇ ਪਰਵਾਹ।
ਹੁਕਮੀ ਹੁਕਮ ਚਲਾਏ ਰਾਹ,
ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਬੇਪਰਵਾਹ।
ਨਾਨਕ ਵਿਗਸੈ ਵੇ ਪਰਵਾਹ।
ਸਾਰੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀਆਂ ਦੇਗਾਂ ਗੁਰਬਚਨ ਸਿੰਘ ਉੜੀਸਾ ਵਾਲਿਆਂ ਦੇ ਪਰਿਵਾਰ ਵੱਲੋਂ ਆਪਣੇ ਪੋਤੇ ਅਮੋਲ ਸਿੰਘ ਅਤੇ ਆਪਣੇ ਦੋਹਤੇ ਕੁਲ।